ਸਾਧ ਕੇ ਸੰਗ ਮਿਟੈ ਅਭਿਮਾਨ।
ਸਾਧ ਕੈ ਸੰਗ ਮਿਟੈ ਅਭਿਮਾਨ। ਅਭਿਮਾਨ ਹੰਕਾਰ ਹਰ ਇੱਕ ਦੇ ਅੰਦਰ ਹੈ। ਆ ਘੜੀ ਹੈ ਜਿੱਥੇ ਜਾ ਕੇ ਨਹੀਂ ਹੁੰਦਾ, ਜਿੱਲੇ ਇੱਥੇ ਆ ਜਾਂਦੇ ਸਾਧ ਸੰਗਤ ਚ। ਪਾਤਸ਼ਾਹ ਜੀ ਨੇ ਬਹੁਤ ਵੱਡੀ ਲੀਕ ਖਿੱਚ ਦਿੱਤੀ ਕਿ ਇਸ ਸ੍ਰਿਸ਼ਟੀ ਦੇ ਵਿੱਚ ਜੇ ਤੁਸੀਂ ਸਭ ਤੋਂ ਕੋਈ ਉੱਤਮ ਪੁਰਖ ਦੇਖਣਾ ਹੈ, ਸਭ ਤੋਂ ਸ੍ਰੇਸ਼ਟ ਪੁਰਖ ਦੇਖਣਾ ਹੈ, ਉਹ ਕੌਣ ਹੈ? ਤੀਜੀ ਅਸ਼ਟਪਦੀ ਚ ਪੜੋ, ਸਗਲ ਪੁਰਖ ਮੇ ਪੁਰਖ ਪ੍ਰਧਾਨ। ਸਗਲ ਸਾਰੇ ਪੁਰਖ ਇਕੱਠੇ ਕਰ ਲਏ ਤੇ ਉਹਨਾਂ ਚੋਂ ਪ੍ਰਧਾਨ ਪੁਰਖ ਕੌਣ ਹੈ? ਪਰ ਇਹਨੂੰ ਆਪਾਂ ਛੱਡਣਾ ਨਹੀਂ ਚਾਹੁੰਦੇ, ਹੰਕਾਰ ਨੂੰ, ਹਉਮੈ ਨੂੰ। ਪਾਤਸ਼ਾਹ ਕਹਿ ਰਹੇ ਨੇ, ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾਂ ਕਾ ਮਿਟੇ ਅਭਿਮਾਨ। ਗੱਲ ਤਾਂ ਸਾਫ਼ ਹੋ ਗਈ ਨਾ। ਸਗਲ ਪੁਰਖ ਮੈਂ, ਸਾਰੀ ਸ੍ਰਿਸ਼ਟੀ ਦੇ ਪੁਰਖ ਇਕੱਠੇ ਕਰ ਲਏ, ਉਹਦੇ ਵਿੱਚ ਸਾਰੇ ਤਰ੍ਹਾਂ ਦੇ ਆ ਗਏ ਨਾਮ ਸਿਮਰਨ। ਗੱਲ ਅਖੀਰ ਤੇ ਮੁੱਕੀ ਆ ਕਿ ਜਿਸ ਦਾ ਕਿਸੇ ਪੂਰਨ ਪੁਰਖ ਦੀ ਸੰਗਤ ਕਰਕੇ ਅਹੰਗ ਪਾਪ ਮਿਟ ਗਿਆ ਹੈ। ਸਗਲ ਪੁਰਖ ਮੇ ਪੁਰਖ ਪ੍ਰਧਾਨ, ਸਾਧ ਸੰਗ ਜਾਂ ਕਾ ਮਿਟੇ ਅਭਿਮਾਨ। ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਜਾਂ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਮਿਟਦਾ ਨਹੀਂ ਹੈ। ਮਨ ਆਪਣੇ ਤੇ ਬੁਰਾ ਮਿਟਾਨਾ। ਪੇਖੇ ਸਗਲ ਸ੍ਰੇਸ਼ਟ ਸਾਜਣਾ, ਸਾਰੀ ਸ੍ਰਿਸ਼ਟੀ ਨੂੰ ਸੱਜਣ ਕਰਕੇ ਦੇਖਣਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਣ। ਭਈ ਦੂਰ ਪਰਾਇਓ ਮੇਰੇ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ। ਮਿਲ ਜਾਓਗੇ, ਪਰ ਜਿੰਨਾ ਚਿਰ ਅੰਦਰ ਵੈਰ ਰਹੇਗਾ, ਇਹ ਕੰਧਾਂ ਢਹਿਣਗੀਆਂ ਨਹੀਂ, ਉਤਨਾ ਚਿਰ ਨਹੀਂ ਇਹ ਕੰਮ ਹੋਣਾ ਹੈ। ਭਈ ਨਿਰਵੈਰ ਨੂੰ ਮਿਲਣਾ ਹੈ ਤੇ ਨਿਰਵੈਰ ਬਿਰਤੀ ਨਾਲ ਹੀ ਮਿਲਿਆ ਜਾ ਸਕਦਾ, ਵੈਰ ਬਿਰਤੀ ਨਾਲ ਨਹੀਂ ਮਿਲਿਆ ਜਾ ਸਕਦਾ ਹੈ।